ਚਿੱਟੇ ਵਰਗੇ, ਸਮੈਕ ਵਰਗੇ ਨਸ਼ਿਆਂ ਨੂੰ ਤਿਆਰ ਕਰਦੀਆਂ ਨੇ, ਇੱਥੋਂ ਪੈਦਾ ਹੁੰਦਾ ਹੈ। ਜਿਵੇਂ ਆਹ ਤੁਹਾਡੇ ਡਰਿੰਕ, ਜਿਹੜੇ ਕੋਲਡ ਡਰਿੰਕ ਆਪਾਂ ਪੀਂਦੇ ਨੇ ਬੱਚੇ, ਇਹਨਾਂ ਦੇ ਵਿੱਚ ਉਹ ਫਰੀ ਭਰਾਵੋ ਦਿਖਾ ਰਹੇ ਨੇ ਵੀ ਅਸੀਂ ਬਹੁਤ ਵੱਡਾ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ, ਕਿਉਂਕਿ
ਲੋਕ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇਸ ਘਰ ਦੀ ਕੁਰਕੀ ਨਹੀਂ ਹੋਣ ਦਿਆਂਗੇ। ਇਸ ਘਰ ਦੀ ਕੁਰਕੀ ਨਹੀਂ ਹੋਣ ਦਿਆਂਗੇ। ਲੋਕ ਏਕਤਾ ਜਿੰਦਾਬਾਦ।
ਕੀ ਨਾਮ ਹੈ ਸਰ?
ਮੇਰਾ ਨਾਮ ਸੂਬਾ ਸਿੰਘ ਸੰਗਤਪੁਰਾ ਜੀ, ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਲਹਿਰਾਗਾਗਾ।
ਕੀ ਮੈਟਰ ਸੀ ਅੱਜ ਦਾ?
ਅੱਜ ਮੈਟਰ ਰਜਨੀਸ਼ ਕੁਮਾਰ ਲਹਿਰੇ ਤੋਂ, ਇਹਨੇ 2017-18 ਦੇ ਗੇੜ 'ਚ ਸਟੇਟ ਬੈਂਕ ਤੋਂ ਲੋਨ ਲਿਆ ਸੀ ਤਕਰੀਬਨ 10 ਲੱਖ ਰੁਪਈਆ। ਉਹ ਪਹਿਲਾਂ ਲੋਨ ਦੀਆਂ ਕਿਸ਼ਤਾਂ ਕੁਸ਼ਤਾਂ ਮੋੜਦਾ ਰਿਹਾ, ਪਰ ਜਦੋਂ ਸਰਕਾਰ ਨੇ ਕਰੋਨਾ ਲਿਆਂਦੀ ਹੈ ਤੇ ਲੋਕਡਾਊਨ ਲਾਇਆ, ਉਦੋਂ ਕਾਰੋਬਾਰ ਬਹੁਤ ਠੱਪ ਹੋ ਗਏ। ਮਜ਼ਦੂਰਾਂ ਨੂੰ ਵੀ ਬਹੁਤ ਦਿੱਕਤ ਆਈ, ਕਿਸਾਨਾਂ ਨੂੰ ਵੀ ਆਈ, ਸ਼ਹਿਰ ਨਿਵਾਸੀਆਂ ਨੂੰ ਸਾਰਿਆਂ ਨੂੰ ਆਈ। ਉਦੋਂ ਇਹਨੂੰ ਵੀ ਦਿੱਕਤ ਆ ਗਈ, ਇਹਦਾ ਕਾਰੋਬਾਰ ਠੱਪ ਹੋ ਗਿਆ। ਉਦੋਂ ਬਾਅਦ ਠੱਪ ਹੋਣ ਦੇ ਬਾਅਦ ਇਹਨਾਂ ਨੂੰ ਰੋਟੀ ਕੰਨੀ ਵੀ ਦਿੱਕਤ ਆ ਗਈ। ਇਹ ਅਪਸੈਟ ਵੀ ਹੋ ਗਿਆ, ਘਰੋਂ ਵੀ ਨਿਕਲ ਗਿਆ ਵੀ ਮਸਾਂ ਟੋਲ ਕੇ ਲਿਆਂਦਾ। ਤੇ ਉਦੋਂ ਬਾਅਦ ਇੱਥੋਂ ਦੀ ਸਟੇਟ ਬੈਂਕ ਨੇ ਇਹਨਾਂ ਦੀ ਘਰ ਦੀ ਵਾਰੰਟ ਕਬਜ਼ਾ ਦੋ ਵਾਰੀ ਪਹਿਲਾਂ ਰੋਕਿਆ, ਅੱਜ ਤੀਸਰੀ ਵਾਰੀ ਵਾਰੰਟ ਕਬਜ਼ਾ ਫੇਰ ਲੈ ਕੇ ਆਈ ਹੈ। ਪਰ ਸਰਕਾਰ ਉਧਰ ਜਿਹੜੇ ਕਰੋੜਾਂ ਰੁਪਈਏ ਲੈ ਲੈ ਕੇ ਭੱਜ ਰਹੇ ਨੇ, ਪਰ ਵੱਡੇ ਮੰਤਰੀ ਆਪ ਦੱਬ ਰਹੇ ਨੇ, ਉਧਰਾਂ ਕਨੀ ਸਰਕਾਰ ਨਹੀਂ ਕਰਦੀ। ਪਰ ਜੇ ਕਿਸੇ ਨੇ ਭੇਡ ਦਾ ਲੋਨ ਲੈ ਲਿਆ, ਬੱਕਰੀ ਦਾ ਲੈ ਲਿਆ, ਜਾਂ ਕਿਸੇ ਨੇ 50,000 ਰੁਪਈਆ ਹੋਰ ਲੈ ਲਿਆ, ਜਾਂ ਕਿਸੇ ਨੇ ਕਾਰੋਬਾਰ ਦਾ ਲੈ ਲਿਆ, ਪਰ ਉਧਰ ਨੂੰ ਸਰਕਾਰ ਵਾਰੰਟ ਕਬਜ਼ੇ ਕਰਨ ਆ ਰਹੀ ਹੈ ਤੇ ਕੁਰਕੀਆਂ ਕਰਨ ਆਉਂਦੀ ਹੈ। ਸਰਕਾਰ ਭੁਲੇਖੇ 'ਚ ਉਹ ਜਿਹੜਾ ਮੋਦੀ ਨੇ 15-15 ਲੱਖ ਰੁਪਈਏ ਦਾ ਵਾਅਦਾ ਕਰਿਆ ਸੀ, ਉਹ 15 ਲੱਖ ਰੁਪਈਆ ਕੱਟ ਕੇ ਜੇ ਇਹਦੇ ਕਨੀ ਪੈਸੇ ਬਚਦੇ ਨੇ ਤਾਂ ਇਹਨੂੰ ਦੇਵੇ, ਨਹੀਂ ਨਾ ਇਹਦੇ ਘਰ ਤੇ ਕਬਜ਼ਾ ਕਰਨ ਦਈਏ, ਨਾ ਇਹਨੂੰ ਖੁਦਕਸ਼ੀ। ਜੇ ਕੋਈ ਦਿੱਕਤ ਖੜੀ ਹੁੰਦੀ ਹੈ ਤਾਂ ਸਰਕਾਰ ਇੱਥੋਂ ਦੀ ਬੈਂਕ ਜ਼ਿੰਮੇਵਾਰ ਹੈ ਤੇ ਸਰਕਾਰ ਜ਼ਿੰਮੇਵਾਰ ਹੈ, ਦਿੱਕਤ ਨਹੀਂ ਆਉਣ ਦੇਵਾਂਗੇ।
ਸਰਕਾਰ ਨੇ ਕਿਹਾ ਵੀ ਕਿਸੇ ਨੂੰ ਆਤਮ ਹੱਤਿਆ ਨਹੀਂ ਕਰਨ ਦੇਵਾਂਗੇ, ਕਿਸੇ ਨੂੰ ਕਰਜ਼ਾ ਨਹੀਂ ਹੋਣ ਦੇਵਾਂਗੇ। ਹੁਣ ਕੀ ਚਾਹੁੰਦੇ ਹੋ ਵੀ ਨੀਤੀਆਂ ਦੇ, ਸਰਕਾਰ ਦੀਆਂ ਨੀਤੀਆਂ ਬਦਲ ਗਈਆਂ?
ਸਰਕਾਰ ਵੋਟਾਂ ਲੈਣ ਵੇਲੇ ਕੁਝ ਹੋਰ ਹੁੰਦੀ ਹੈ, ਉਦੋਂ ਦੰਦ ਕੁਝ ਹੋਰ ਹੁੰਦੇ ਨੇ। ਜਦੋਂ ਸਰਕਾਰ ਤੇ ਮੰਤਰੀ ਬਣ ਕੇ ਗੱਦੀਆਂ ਤੇ ਬਹਿ ਜਾਂਦੇ ਨੇ, ਇਹ ਉਹਦੀ ਅੱਖਾਂ ਬਦਲ ਜਾਂਦੇ ਨੇ। ਪਰ ਸਰਕਾਰ ਭੁਲੇਖੇ 'ਚ ਇਸ ਤਰ੍ਹਾਂ ਕਿਸੇ ਨਾਲ, ਕਿਸਾਨ ਨਾਲ ਧੱਕਾ ਹੋਣ ਦਈਏ, ਨਾ ਮਜ਼ਦੂਰ ਨਾਲ ਧੱਕਾ ਹੋਣ ਦਈਏ, ਨਾ ਇਹਦੇ ਪਰਿਵਾਰ, ਇਹਦੇ ਤੇ ਕੀ ਕਿਸੇ ਤੇ ਵਾਰੰਟ ਕਬਜ਼ਾ ਨਹੀਂ ਹੋਣ ਦੇਣੇ, ਨਾ ਜ਼ਮੀਨ ਤੇ ਕਬਜ਼ਾ ਹੋਣ ਦਈਏ, ਨਾ ਘਰ ਤੇ ਕਬਜ਼ਾ ਹੋਣ ਦਈਏ। ਸਰਕਾਰ ਇਹ ਕੰਨ ਖੋਲ੍ਹੇ, ਆਪਣੇ ਵੱਡੇ ਕਾਰਪੋਰੇਟਰ ਘਰਾਣਿਆਂ ਦੇ ਕਰਜ਼ੇ ਮਾਫ ਕਰ ਦਿੱਤੇ, ਤਾਂ ਲੋਕਾਂ ਦੇ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਸ਼ਹਿਰ ਨਿਵਾਸੀਆਂ ਦੇ ਸਾਰਿਆਂ ਦੇ ਕਰਜ਼ੇ ਦੇ ਲਕੀਰ ਵੱਜਣੀ ਚਾਹੀਦੀ ਹੈ।
ਤੁਹਾਡਾ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸ਼ਰਮਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰਧਾਨ ਲਹਿਰਾ।
ਕੀ ਮਸਲਾ ਸੀ ਸਰ?
ਅੱਜ ਦਾ ਜਿਹੜਾ ਮਸਲਾ ਹੈ ਜੀ, ਅੱਜ ਅਸੀਂ ਇੱਥੇ ਵਾਰਡ ਨੰਬਰ 10 ਦੇ ਵਿੱਚ ਵਾਰੰਟ ਕਬਜ਼ਾ ਰੋਕਿਆ ਹੈਗਾ ਰਜਨੀਸ਼ ਕੁਮਾਰ ਪੁੱਤਰ ਰਾਮਲੋਕ ਦਾਸ, ਜੋ ਇਹਨਾਂ ਨੇ 2017-18 ਦੇ ਵਿੱਚ ਸਟੇਟ ਬੈਂਕ ਆਫ ਪਟਿਆਲਾ ਤੋਂ ਉਹ ਕਰਜ਼ਾ ਲਿਆ ਸੀਗਾ, ਤਕਰੀਬਨ 9-10 ਲੱਖ ਰੁਪਇਆ ਕਰਜ਼ਾ ਹੈਗਾ। ਜਦੋਂ ਕਿ ਇਸ ਸਰਕਾਰ ਵੱਲੋਂ ਇਹ ਲਾਕਡਾਊਨ ਲਾਇਆ ਗਿਆ ਹੈਗਾ ਤੇ ਕਰੋਨਾ ਕਾਲ ਲਿਆਇਆ ਗਿਆ ਹੈਗਾ, ਉਦੋਂ ਸਾਰਿਆਂ ਦੇ ਜਿਹੜੀ ਇੱਥੇ ਸ਼ਹਿਰ ਨਿਵਾਸੀਆਂ ਦੇ ਤੇ ਛੋਟੇ ਦੁਕਾਨਦਾਰਾਂ ਦਾ ਕੰਮ ਠੱਪ ਹੋਇਆ, ਬਹੁਤ ਦੁਕਾਨਦਾਰਾਂ ਦਾ ਕੰਮ ਠੱਪ ਹੋਇਆ ਹੈਗਾ। ਉਦੋਂ ਇਸ ਦਾ ਵੀ ਕੰਮ ਠੱਪ ਹੋ ਗਿਆ। ਪਹਿਲਾਂ ਕੁਛ ਨਾ ਕੁਛ ਲੋਨ ਇਹਦਾ ਭਰਿਆ ਹੋਇਆ ਹੈਗਾ। ਉਸ ਤੋਂ ਬਾਅਦ ਕੰਮ ਠੱਪ ਹੋਣ ਦੇ ਕਾਰਨ ਜਦੋਂ ਘਰ ਦੇ ਹਾਲਾਤ ਇਹੋ ਜਿਹੇ ਹੋ ਗਏ, ਫਿਰ ਇਹ ਤੋਂ ਲੋਨ ਰੁਕ ਗਿਆ। ਜਾਣੀ ਇੱਥੋਂ ਤੱਕ ਨੌਬਤ ਆ ਗਈ ਵੀ ਬੱਚੇ ਦੇ ਫੀਸਾਂ ਭਰਨ ਦੀ ਵੀ ਨੌਬਤ ਆ ਗਈ। ਤਾਂ ਸਰਕਾਰ ਦੀ ਇਹ ਜਿਹੜੀ ਨਲਾਇਕੀ ਹੈ, ਇੱਥੋਂ ਦੀ ਸਰਕਾਰ ਜਿਹੜੀ ਕਹਿੰਦੀ ਸੀਗੀ ਵੀ ਅਸੀਂ ਲੋਕ ਪੱਖੀ ਸਰਕਾਰ ਹੈ, ਪਰ ਅੱਜ ਉਹ ਵਾਰੰਟ ਕਬਜ਼ੇ ਦੇ ਉਤਰੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਹੈਗੇ ਵੀ ਭਗਵੰਤ ਮਾਨ ਸਾਹਿਬ, ਅਸੀਂ ਬੀਕੇਯੂ ਉਗਰਾਹਾਂ, ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਦੇ ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਕਿਸੇ ਦੁਕਾਨਦਾਰ ਦਾ ਵਾਰੰਟ ਕਬਜ਼ਾ ਨਹੀਂ ਹੋਣ ਦੇਊਗੀ ਕਿਸੇ ਵੀ ਕੀਮਤ ਤੇ।
ਤੁਹਾਡੀ ਯੂਨੀਅਨ ਵੱਲੋਂ ਤੀਜੀ ਵਾਰ ਇੱਥੇ ਧਰਨਾ ਲਾਇਆ ਗਿਆ, ਧਰਨਾ ਕਬਜ਼ਾ ਰੋਕਿਆ ਗਿਆ। ਸਰਕਾਰ ਕਹਿੰਦੀ ਸਾਨੂੰ ਪਹਿਲਾਂ ਰੋਕਿਆ ਵੀ ਤਿੰਨ ਵਾਰ ਰੱਦ ਚੁੱਕੇ, ਕੱਲ੍ਹ ਨੂੰ ਕੋਈ ਵੱਡਾ ਕਦਮ ਚੱਕ ਲਿਆ ਵਿਅਕਤੀ ਨੇ ਕਰਜ਼ੇ ਤੰਗ ਆ ਕੇ, ਤਾਂ ਕੀ ਕਹਿਣਾ ਚਾਹੁੰਦੇ ਸਰਕਾਰ?
ਦੇਖੋ, ਜੇ ਇਸ ਵਿਅਕਤੀ ਨੇ ਕੋਈ ਵੱਡਾ ਕਦਮ ਚੱਕਿਆ ਹੈ, ਤਾਂ ਇੱਥੋਂ ਦਾ ਬੈਂਕ ਜ਼ਿੰਮੇਵਾਰ ਹੋਊਗਾ, ਇੱਥੋਂ ਦਾ ਪ੍ਰਸ਼ਾਸਨ ਹੋਊਗਾ ਔਰ ਇੱਥੋਂ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਜੇ ਫਿਰ ਇਸ ਵਿਅਕਤੀ ਨੇ ਕੋਈ ਗਲਤ ਕਦਮ ਚੁੱਕੇਗਾ ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਚੇਤਾਵਨੀ ਦਿੰਦੇ ਹੈਗੇ ਇਸ ਬੈਂਕ ਮੈਨੇਜਰ ਨੂੰ ਤੇ ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ।